ਇੱਕ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਬਣਾਇਆ, ਉਹ ਤੋਂ ਬਾਅਦ ਉਸ ਸਰਪੰਚ ਨੂੰ ਅਜੇ ਤੱਕ ਉਸ ਦੀ ਸਰਪੰਚੀ ਦਾ ਕੋਈ ਅਧਿਕਾਰ ਹੀ ਨਹੀਂ ਮਿਲਦਾ।
ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਸੀ ਵੀ ਸਾਡੇ ਕੋਲ ਤੁਹਾਨੂੰ ਆਉਣ ਦੀ ਲੋੜ ਨਹੀਂ, ਇਹ ਸਾਡਾ ਬੰਦਾ, ਜੋ ਕਰੇਗਾ ਇਹੀ ਕਰੇਗਾ ਜੀ।
ਤੇ ਹੁਣ ਝਾੜੂ ਵਾਲੇ ਫਿਰ 2.5 ਸਾਲ ਹੁਣ ਇਹਨਾਂ ਦੇ ਵੀ ਹੋ ਗਏ, ਇਹਨਾਂ ਨੇ ਨਹੀਂ ਕੁਝ ਕਿਹਾ?
ਉਹ ਜੀ ਅਸੀਂ ਇਹਨਾਂ ਨੂੰ ਵੀ 2-4 ਵਾਰੀ ਜਾ ਕੇ ਮਿਲੇ ਸੀ। ਇਹ ਕਹਿੰਦੇ ਸੀ ਵੀ ਇਹ ਸਾਡਾ ਖਾਸ ਬੰਦਾ ਹੈ, ਸਾਡੀ ਪਾਰਟੀ ਸ਼ਾਮਲ ਹੋ ਗਿਆ, ਇਸ ਕਰਕੇ ਅਸੀਂ ਇਹਨੂੰ ਕੁਝ ਨਹੀਂ ਕਹਿ ਸਕਦੇ, ਜੋ ਕਰੇਗਾ ਇਹੋ ਹੀ ਕਰੇਗਾ।
ਨਰੇਗਾ ਦੀ ਦਿਹਾੜੀ ਉਹੀ ਬੰਦਾ ਹਨਾ ਆਪਦੇ ਨਾਂ ਤੇ ਪਾ ਰਿਹਾ, ਤੇ ਉਹਦਾ ਭਰਾ ਕਿੱਥੇ ਰਹਿੰਦਾ ਉਹ ਤੁਸੀਂ?
ਉਹ ਕੈਨੇਡਾ ਰਹਿੰਦਾ ਜੀ।
ਅੱਛਾ, ਕੈਨੇਡਾ ਰਹਿੰਦੇ ਆ, ਉਹਦੇ ਭਰਾ ਦੇ ਨਾਂ ਤੇ ਵੀ ਦਿਹਾੜੀ ਪਾਈ ਰੱਖੀ ਹੈ ਨਰੇਗਾ?
ਹਾਂਜੀ ਹਾਂਜੀ, ਉਹਦੇ ਨਾਂ ਤੇ ਵੀ ਦਿਹਾੜੀ ਪਾਈ ਰੱਖੀ ਹੈ।
ਜਿਹੜਾ ਉਹ ਘਰ ਦੇ ਪੈਸੇ ਦਿੰਦੇ ਆ, ਕਮਰਾ ਬਣਾਉਣ ਦੇ ਪੈਸੇ ਦਿੰਦੇ ਆ, ਠੀਕ ਆ। ਅੱਛਾ ਅੱਛਾ, ਉਹ ਕਿੰਨੇ ਪੈਸੇ ਆਉਂਦੇ ਹੁੰਦੇ ਵੈਸੇ?
ਉਹ ਕਹਿੰਦੇ ਕਿ 1,20,000 ਰੁਪਏ ਦਿੰਦੇ ਜੀ।
ਤੇ ਉਹਨਾਂ ਕੋਲੇ ਕੁਝ ਹੈ ਨਹੀਂ ਜਿਹੜੇ ਤਾਂ ਇਸ ਨਾਂ ਤੇ ਉਹਨਾਂ ਨੇ ਕਮਰੇ ਦੇ ਪੈਸੇ ਲਏ ਆ?
ਤੇ ਮੇਰੇ ਇੱਕ ਤਾਂ ਪੈਰਾਂ ਦੇ ਵਿੱਚ ਗੋਲੀ ਮਾਰੀ।
ਅੱਛਾ।
ਹਾਂਜੀ, ਤੇ ਨਾਲੇ ਮੇਰੇ ਲੱਫੜ ਮਾਰਿਆ। ਮੈਂ ਕਿਹਾ ਗੱਲ ਕੀ ਆ? ਕਹਿੰਦਾ ਤੁਸੀਂ ਇਹ ਸਰਪੰਚੀ ਦਾ ਕੰਮ ਨਹੀਂ ਚੱਲਣ ਦਿੰਦੇ। ਮੈਂ ਕਿਹਾ ਤੂੰ ਸਰਪੰਚ ਆ, ਕਰੋੜਾਂ ਰੁਪਈਏ ਤੂੰ ਕਢਾ ਕੇ ਖਾ ਗਿਆ, ਅਸੀਂ ਖਾਧੇ ਆ? ਅਸੀਂ ਨਾ ਤੈਨੂੰ ਕਹੀਏ ਤੇ ਕੌਣ ਕਵੇ?
ਉਹ ਜੀ ਧਮਕੀ ਇਹੋ ਹੀ ਦਿੰਦਾ ਕਿ ਜ਼ਿਆਦਾ ਆਪਦੀ ਦਰਖਾਸਤਾਂ ਵਾਪਸ ਲੈ ਲਓ, ਨਹੀਂ ਤੇ ਤੁਹਾਨੂੰ ਮੈਂ ਮਾਰ ਦਿਆਂਗਾ। ਜਿਹਦੇ ਨੇ ਇਹਦੇ ਤੇ ਗੋਲੀ ਚਲਾਈ 18 ਤਰੀਕ ਨੂੰ ਜੀ, ਉਸ ਦਿਨ ਇਹ ਗੱਲ ਕਹਿੰਦਾ ਸੀ ਵੀ ਮੈਂ ਇਹ ਪਿਓ ਪੁੱਤਰ ਰਹਿੰਦੇ ਨੇ ਦੋਵੇਂ, ਕਹਿੰਦਾ ਸੀ ਨਾ ਮੈਂ ਇਹਨਾਂ ਨੂੰ ਛੱਡਣਾ ਤੇ ਨਾ ਮੈਂ ਸਾਡਾ ਨਾਂ ਲਿਆ ਵੀ ਇਹਨਾਂ ਦਾ ਪਰਿਵਾਰ ਛੱਡਣਾ ਹੈ, ਜੇ ਦਰਖਾਸਤਾਂ ਵਾਪਸ ਨਾ ਲਈਆਂ ਤਾਂ।
ਪਹਿਲਾਂ ਕਾਂਗਰਸੀਆਂ ਤੇ ਹੁਣ ਝਾੜੂ ਵਾਲਿਆਂ ਨੇ ਦੋਨਾਂ ਦੇ 2.5-2.5 ਸਾਲ ਤੇ ਲੱਖਾਂ ਰੁਪਏ ਇਸ ਸਰਪੰਚ ਬੀਬੀ ਦੇ ਨਾਂ ਤੇ ਦੋਨਾਂ ਨੇ ਵਰਤ ਲਏ, ਜਿਨ੍ਹਾਂ ਦਾ ਇਹਨਾਂ ਕੋਲੇ ਕੋਈ ਹਜੇ ਤੱਕ ਰਿਕਾਰਡ ਹੀ ਨਹੀਂ ਅਵੇਲੇਬਲ। ਕੱਲ ਨੂੰ ਕੋਈ ਗੱਲ ਹੋਣੀ ਹੈ ਤਾਂ ਕਾਰਵਾਈ ਇਹਨਾਂ ਤੇ ਹੋ ਜਾਣੀ ਹੈ।
ਜੀ ਅਸੀਂ ਬੜੇ ਅਧਿਕਾਰੀਆਂ ਨੂੰ ਦੱਸਿਆ ਸੀ, BDO ਤੋਂ ਲੈ ਕੇ DDPO ਤੱਕ, ADC ਤੱਕ, ਅਸੀਂ ਚੰਡੀਗੜ੍ਹ ਵੀ ਜਾਏ ਹਾਂ ਜੀ, ਪਰ ਉਹ ਵੀ ADC ਨੂੰ ਫੋਨ ਕਰਨ ਦੇ ਵੀ ਤੁਸੀਂ ਇਹ ਕਾਰਵਾਈ ਕਰੋ। ADC ਡਰਦਾ ਕੋਈ ਵੀ ਕਾਰਵਾਈ ਨਹੀਂ ਕਰਦਾ ਜੀ।
ਐਸਾ ਕੀ ਆ ਬੰਦੇ 'ਚ, ਕੌਣ ਸਪੋਰਟ ਕਰਦਾ, ਕੀ ਆ?
ਕੋਈ ਗੈਂਗਸਟਰ ਬੰਦਾ, ਸਾਨੂੰ ਵੀ ਬੜੀ ਵਾਰੀ ਧਮਕੀਆਂ ਦਿੱਤੀਆਂ।
ਤੁਹਾਨੂੰ ਕੋਈ ਪਤਾ ਨਹੀਂ, ਸਾਰਾ ਕੰਮ ਤੁਹਾਡੇ ਨਾਲ?
ਨਹੀਂ ਜੀ, ਅਸੀਂ BDO ਸਾਹਿਬ ਨੇ ਬੜੀ ਵਾਰੀ ਮਿਲੇ ਹਾਂ, ਉਹ ਸਾਨੂੰ ਮਹੂ ਬੁਲਾ ਲੈਂਦੇ ਸੀ ਵੀ ਆ ਜਾਓ, ਤੇ ਕਦੀ ਫਲੈਸ਼ 'ਚ ਵੜ ਜਾਂਦੇ ਸੀ, ਕਦੀ ਪਿਛਲੇ ਬੰਨੇ ਕਮਰੇ ਹੈਗੇ ਉੱਥੇ ਜਾ ਕੇ ਲੁਕ ਜਾਂਦੇ ਸੀ। ਸਾਨੂੰ ਕੈਮਰਾ ਲੱਗਾ ਸੀ ਗੇਟ ਅੱਗੇ, ਉੱਥੋਂ ਵੇਖ ਲੈਂਦੇ ਸੀ ਵੀ ਆ ਗਏ ਨੇ।
ਇਹਨਾਂ ਨੇ ਭਗਵੰਤ ਮਾਨ ਸਾਹਿਬ ਤੱਕ, ਇਹਨਾਂ ਨੇ ਮੰਤਰੀ ਤੱਕ, ਸਾਰਾ ਰਿਕਾਰਡ ਇਹਨਾਂ ਦੇ ਕੋਲ ਆ ਵੀ ਇਹਨਾਂ ਨੇ ਪਾਇਆ। ਅੱਜ ਤੱਕ ਮੈਂ ਇਹਦਾ ਵੇਖ ਕੇ ਹੈਰਾਨ ਆ ਵੀ ਮੇਰੇ ਤਾਂ ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਦਾ ਵੀ ਜੇ ਤੁਸੀਂ ਐਸੀ ਸਰਪੰਚ ਬਣਾਉਣੇ ਆ ਨਾ, ਤੇ ਕਾਰਡ ਚੰਡੀਗੜ੍ਹੋਂ ਹੀ ਬਣਾ ਕੇ ਤੇ ਉੱਤੇ ਮੋਹਰ ਲਾ ਕੇ ਤੇ ਉਹ ਭੇਜ ਦਿਆ ਕਰੋ, ਆਪਦੇ ਸਰਪੰਚਾਂ ਨੂੰ ਦੇ ਦਿਆ ਕਰੋ। ਪਰ ਜਿਹੜਾ ਆਹ ਕੰਮ ਕਰਨ ਡਏ ਜੇ, ਇੰਨਾ ਵੱਡਾ ਜ਼ੁਲਮ ਨਾ ਕਰੋ।
ਜੇ ਸਪਸ਼ਟ ਆਪਾਂ ਨੂੰ ਦਿਸ ਰਿਹਾ ਵੀ ਇਸ ਪਰਿਵਾਰ ਨੂੰ ਇੰਨਾ ਤਾਂ ਹੱਕ ਹੈਗਾ ਕਿ ਇਹਨਾਂ ਨੂੰ ਰਿਕਾਰਡ ਮਿਲ ਜੇ, ਪ੍ਰਸ਼ਾਸਨ ਇਹਨਾਂ ਦੀ ਗੱਲ ਸੁਣੇ, ਤੇ ਇਹਨਾਂ ਦੀ ਥਾਂ ਤੇ ਯਾਰ 5 ਸਾਲ ਲੰਘ ਗਏ, ਕੱਲ੍ਹ ਨੂੰ ਕੋਈ ਇਨਕੁਆਇਰੀ ਖੁੱਲ ਗਈ, ਇਹ ਕੀ ਕਰਨਗੇ? ਤੇ ਕੀ ਫਿਰ ਇਹ ਬਦਲਾਅ ਆਇਆ? ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਇਹ ਬਹੁਤ ਵਾਰੀ ਸਾਡੇ ਸਮਾਜ ਦੀ ਇੱਕ ਬੁਰਾਈ ਸਾਡੇ ਸਾਹਮਣੇ ਆਉਂਦੀ ਹੈ ਕਿ ਜਦੋਂ ਵੀ ਸਰਪੰਚੀ ਰਿਜ਼ਰਵ ਹੁੰਦੀ ਹੈ ਤਾਂ ਪਿੰਡ ਦੇ ਬਹੁਤ ਬੰਦੇ ਉਹ ਕੋਸ਼ਿਸ਼ ਕਰਦੇ ਆ ਕਿ ਜੋ ਵੀ ਸਰਪੰਚ ਉਸ ਵਰਗ ਚੋਂ ਬਣੇ, ਜੋ ਉਸ ਤਬਕੇ ਚੋਂ ਬਣੇ, ਉਹਨੂੰ ਵਰਤਿਆ ਜਾਵੇ। ਵਰਤਿਆ ਮਤਲਬ ਉਹਨੂੰ ਇੱਕ ਸਿਰਫ ਮੋਹਰ ਦੇ ਵਾਂਗੂ ਜਿੱਥੇ ਵੀ ਉਹਦੇ ਸਾਈਨ ਦੀ ਲੋੜ ਆ ਉਹ ਕਰਾ ਲਏ ਜਾਣ ਤੇ ਆਪਦੇ ਢੰਗ ਦੇ ਨਾਲ ਇਹ ਸਾਰਾ ਕੰਮ ਚਲਾਇਆ ਜਾਵੇ, ਜਦ ਕਿ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ। ਪਰ ਇਹ ਕਹਾਣੀ ਉਦੋਂ ਵੀ ਵੱਖਰੀ ਆ। ਇੱਕ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਬਣਾਇਆ, ਉਹ ਤੋਂ ਬਾਅਦ ਉਸ ਸਰਪੰਚ ਨੂੰ ਅਜੇ ਤੱਕ ਉਸ ਦੀ ਸਰਪੰਚੀ ਦਾ ਕੋਈ ਅਧਿਕਾਰ ਹੀ ਨਹੀਂ ਮਿਲਦਾ। ਸਰਪੰਚੀ ਕਾਂਗਰਸ ਦੇ ਰਾਜ ਦੇ ਵਿੱਚ ਹੋਈ ਇਲੈਕਸ਼ਨ ਵੇਲੇ ਦੀ ਆ, ਜਿਹੜੀ ਕਿ ਹੁਣ 2.5 ਸਾਲ ਝਾੜੂ ਵਾਲਿਆਂ ਨੂੰ ਹੋ ਗਏ, ਇਹਨਾਂ 'ਚ ਵੀ ਹਾਲ ਉਹੀ ਰਿਹਾ, ਸਰਪੰਚ ਨੂੰ ਹਜੇ ਤੱਕ ਨਿਆਂ ਨਹੀਂ ਮਿਲਿਆ, ਜਦ ਕਿ ਨਵੇਂ ਵੀ ਬਣਨ ਵਾਲੇ ਹੋ ਗਏ। ਬਹੁਤ ਬਹੁਤ ਮੈਂ ਧੰਨਵਾਦ ਤੁਹਾਡਾ, ਤੁਸੀਂ ਆਏ ਇੰਨੀ ਬਾਟ। ਤਾਂ ਸਭ ਤੋਂ ਪਹਿਲਾਂ ਸਰਪੰਚ ਇਹ ਨੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਭੈਣ ਜੀ ਤੁਹਾਡਾ?
ਸੀਮਾ ਰਾਣੀ ਜੀ।
ਤੁਸੀਂ ਕਦੋਂ ਸਰਪੰਚ ਬਣੇ?
ਅਸੀਂ 19 ਚ ਸਰਪੰਚ ਬਣੇ ਸੀਗੇ।
ਠੀਕ ਹੈ, ਸਰਬਸੰਮਤੀ ਨਾਲ ਬਣੇ?
ਹਾਂਜੀ। ਹਾਂਜੀ, ਸਰਬਸੰਮਤੀ ਨਾਲ ਬਣੇ ਸੀਗੇ ਜੀ।
ਤੇ ਹੁਣ ਵੀ ਸਰਪੰਚ ਤੁਸੀਂ ਹੋ?
ਹਾਂਜੀ।
ਫਿਰ ਮੁੱਦਾ ਕੀ ਹੈ ਤੁਹਾਡਾ?
ਮੁੱਦਾ ਇਹੀ ਹੈ ਜੀ, ਜੋ ਸਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ ਸੀਗਾ ਤੇ ਜੋ ਕਿ 19 ਤੋਂ ਲੈ ਕੇ ਅੱਜ ਤੱਕ ਸਾਨੂੰ ਕੋਈ ਰਿਕਾਰਡ ਨਹੀਂ ਮਿਲਿਆ ਤੇ ਨਾ ਹੀ ਸਾਨੂੰ ਕਿਸੇ ਮਹਿਕਮੇ ਨੇ ਪੁੱਛਿਆ ਹੈ। ਤੇ ਜੋ ਵੀ ਸਾਡੇ ਸਾਈਨ ਜਾਅਲੀ ਹੋ ਰਹੇ ਹਨ, ਕਰੋੜਾਂ ਦਾ ਘਪਲਾ ਹੋ ਗਿਆ ਹੈ ਤੇ ਅੱਜ ਤੱਕ ਸਾਨੂੰ ਕਿਸੇ ਨੇ ਵੀ ਕੁਝ ਨਹੀਂ ਪੁੱਛਿਆ, ਨਾ ਹੀ ਸਾਡੀ ਕੋਈ ਮੀਟਿੰਗ ਹੋਈ ਹੈ। ਤੇ
ਮਤਲਬ ਜੇ ਸਿੱਧੀ ਬੋਲੀ 'ਚ ਹੁਣ ਮੈਨੂੰ ਜਿੰਨੀ ਕੁ ਕਹਾਣੀ ਸਮਝ ਆ ਰਹੀ ਹੈ, ਪਹਿਲਾਂ ਕਾਂਗਰਸੀਆਂ ਤੇ ਹੁਣ ਝਾੜੂ ਵਾਲਿਆਂ ਨੇ ਦੋਨਾਂ ਦੇ 2.5-2.5 ਸਾਲ ਕਰੋੜਾਂ ਰੁਪਏ, ਚਲੋ ਕਰੋੜਾਂ ਨਹੀਂ ਤਾਂ ਲੱਖਾਂ ਰੁਪਏ ਇਸ ਸਰਪੰਚ ਬੀਬੀ ਦੇ ਨਾਂ ਤੇ ਦੋਨਾਂ ਨੇ ਵਰਤ ਲਏ, ਜਿਨ੍ਹਾਂ ਦਾ ਇਹਨਾਂ ਕੋਲੇ ਕੋਈ ਹਜੇ ਤੱਕ ਰਿਕਾਰਡ ਹੀ ਨਹੀਂ ਅਵੇਲੇਬਲ। ਕੱਲ੍ਹ ਨੂੰ ਕੋਈ ਗੱਲ ਹੋਣੀ ਹੈ ਤਾਂ ਕਾਰਵਾਈ ਇਹਨਾਂ ਤੇ ਹੋ ਜਾਣੀ ਹੈ। ਬਾਈ ਜੀ, ਤੁਹਾਡਾ ਤੁਸੀਂ ਸਰਪੰਚ ਰਤਨ ਸਿੰਘ
ਜੀ।
ਭੈਣ ਜੀ ਤੁਹਾਡੇ ਰਿਸ਼ਤੇ 'ਚ ਕੀ ਲੱਗਦੇ?
ਮੇਰੇ ਘਰ ਵਾਲੀ ਜੀ।
ਠੀਕ ਹੈ ਜੀ। ਤੇ ਤੁਸੀਂ ਸਾਰਾ ਕੁਝ ਰਿਕਾਰਡ ਵੀ ਨਾਲ ਲਿਆਏ ਹੋ। ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਥਾਂ ਦੇ ਉੱਤੇ ਇਹਨਾਂ ਨੂੰ ਕੋਈ ਰਿਕਾਰਡ ਨਹੀਂ ਮਿਲ ਰਿਹਾ। ਇਹ ਕਿਵੇਂ ਹੋ ਸਕਦਾ ਵੀ ਸਰਪੰਚ ਤੁਸੀਂ ਬਣ ਗਏ, ਫਿਰ ਕੌਣ ਹੈ ਰਿਕਾਰਡ ਜਿਹੜਾ ਤੁਹਾਡਾ ਫਿਰ ਕੰਮ ਚਲਾ ਰਿਹਾ, ਤੁਹਾਨੂੰ ਕੋਈ ਪੁੱਛਦਾ ਨਹੀਂ, ਕੌਣ ਚਲਾ ਰਿਹਾ ਕੰਮ?
ਇਹ ਜੀ ਬਸਤੀ ਸੋਢੀਆਂ ਤੋਂ ਹਰਪ੍ਰੀਤ ਸਿੰਘ ਹੈ।
ਹਾਂ,
ਉਹ ਬਿਲਕੁਲ ਧੱਕੇ ਨਾਲ ਕੰਮ ਚਲਾ ਰਿਹਾ ਹੈ।
ਬਸਤੀ ਸੋਢੀਆਂ ਇਹ ਕਿਹੜੇ ਬਲਾਕ ਹੀ ਹੈ ਤੁਹਾਡਾ?
ਬਲਾਕ ਮਖੂ ਜੀ।
ਮਖੂ, ਵਿਧਾਨ ਸਭਾ ਹਲਕਾ ਤੁਹਾਡਾ ਪੈਂਦਾ ਜੀਰਾ।
ਹਾਂਜੀ।
ਠੀਕ ਆ। ਅੱਛਾ, ਬਸਤੀ ਸੋਢੀਆਂ ਦਾ ਕੌਣ ਆ?
ਹਰਪ੍ਰੀਤ ਸਿੰਘ।
ਠੀਕ ਆ, ਉਹ ਕਿਵੇਂ ਚਲਾ ਸਕਦੇ ਆ ਕੰਮ ਤੁਹਾਡੇ ਥਾਂ ਤੇ ਯਾਰ?
ਉਹ ਜੀ ਧੱਕੇ ਨਾਲ ਹੀ ਕਾਂਗਰਸ ਤੋਂ ਸ਼ੁਰੂ ਹੋਇਆ, ਅੱਜ ਤੱਕ ਵੀ ਉਹ ਹੀ ਚਲਾਉਂਦਾ ਰਿਹਾ ਜੀ।
ਹਾਂ। ਅੱਛਾ, ਤੇ ਤੁਹਾਨੂੰ ਤੁਸੀਂ ਜਾ ਕੇ ਕਿਸੇ ਅਧਿਕਾਰੀ ਕੋਲੇ ਪੇਸ਼ ਹੋ, ਉਹਨੂੰ ਜਾ ਕੇ ਦੱਸ ਦੇ ਵੀ ਭਾਈ ਮੇਰੇ ਨਾਲ ਆਹ ਧੱਕਾ ਹੋ ਰਿਹਾ, ਦੱਸਿਆ ਹੋਣਾ ਕਿਸੇ ਨੂੰ ਤੁਸੀਂ?
ਜੀ ਅਸੀਂ ਬੜੇ ਅਧਿਕਾਰੀਆਂ ਨੂੰ ਦੱਸਿਆ ਸੀ, BDO ਤੋਂ ਲੈ ਕੇ DDPO ਤੱਕ, ADC ਤੱਕ, ਅਸੀਂ ਚੰਡੀਗੜ੍ਹ ਵੀ ਜਾਏ ਹਾਂ ਜੀ, ਪਰ ਉਹ ਵੀ ADC ਨੂੰ ਫੋਨ ਕਰਨ ਦੇ ਵੀ ਤੁਸੀਂ ਇਹ ਕਾਰਵਾਈ ਕਰੋ, ADC ਡਰਦਾ ਕੋਈ ਵੀ ਕਾਰਵਾਈ ਨਹੀਂ ਕਰਦਾ ਜੀ।
ਹਾਂ। ਐਸਾ ਕੀ ਆ ਬੰਦੇ 'ਚ, ਕੌਣ ਸਪੋਰਟ ਕਰਦਾ, ਕੀ ਆ?
ਉਹ ਜੀ ਗੈਂਗਸਟਰ ਬੰਦਾ ਹੈ, ਸਾਨੂੰ ਵੀ ਬੜੀ ਵਾਰੀ ਧਮਕੀਆਂ ਦਿੱਤੀਆਂ।
ਕਾਹਦੀ ਧਮਕੀ?
ਕਹਿੰਦਾ ਕਿ ਜੇ ਕੇਸ ਤੁਸੀਂ ਵਾਪਸ ਨਾ ਲਿਆ ਤੇ ਮੈਂ ਤੁਹਾਨੂੰ ਮਾਰ ਦਿਆਂਗਾ।
ਅੱਛਾ।
ਅਸੀਂ ਰਿਕਾਰਡਿੰਗ ਵੀ ਸੁਣਾਈ ਸੀ ADC ਸਾਹਿਬ ਨੂੰ, ਤੇ ਕਹਿੰਦਾ ਸੀ ਜਾਂ ਤਾਂ ਮੈਨੂੰ 30 ਲੱਖ ਰੁਪਈਆ ਦਿਓ, ਨਹੀਂ ਤਾਂ ਮੈਂ ਤੁਹਾਡੀ ਜ਼ਮੀਨ ਵਾਲਾਂਗਾ।
30 ਲੱਖ ਕਾਹਦਾ? ਨਾਲ ਤਾਂ ਤੁਹਾਨੂੰ ਰਿਕਾਰਡ ਨਹੀਂ ਕੁਛ ਤੇ ਅਧਿਕਾਰ ਤਾਂ ਮਿਲ ਨਹੀਂ ਰਿਹਾ, ਤੁਸੀਂ 30 ਲੱਖ ਕਾਹਦਾ ਦੋ?
ਉਹ ਜੀ ਕਹਿੰਦਾ ਕਿ ਮੈਂ ਤੁਹਾਡੇ ਪਿੰਡ ਤੇ 30 ਲੱਖ ਰੁਪਈਆ ਲਾਇਆ ਹੈ, ਜੇ ਤੁਸੀਂ ਨਾ ਦਿਓਗੇ ਤੇ ਮੈਂ ਤੁਹਾਡੀ ਜ਼ਮੀਨ ਵਾਲਾਂਗਾ।
ਅੱਛਾ। ਤੇ ਫੇਰ ਤੁਸੀਂ ਜਦੋਂ ਹੁਣ ਤੁਸੀਂ ਬਣੇ, ਤੁਹਾਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਨਾਲ ਸਰਪੰਚ ਬਣਾਤਾ, ਤੁਹਾਡੇ ਕੋਲ ਕੋਈ ਇਖਤਿਆਰ ਨਹੀਂ। ਉਸ ਵੇਲੇ ਜ਼ਾਹਿਰ ਹੈ ਕੁਲਬੀਰ ਜੀਰਾ ਤੁਹਾਡੇ MLA ਹੋਣਗੇ, ਤੁਸੀਂ ਉਹਨੂੰ ਕਿਹਾ ਹੋਣਾ ਵੀ ਭਾਈ ਸਾਡੇ ਕੋਲ ਤਾਂ ਇਖਤਿਆਰ ਹੀ ਕੋਈ ਨਹੀਂ।
ਜੀ ਅਸੀਂ ਕਿਹਾ ਸੀਗਾ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਕੀ ਕਹਿੰਦਾ ਫਿਰ?
ਉਹ ਕਹਿੰਦੇ ਸੀ ਵੀ ਸਾਡੇ ਕੋਲ ਤੁਹਾਨੂੰ ਆਉਣ ਦੀ ਲੋੜ ਨਹੀਂ, ਇਹ ਸਾਡਾ ਬੰਦਾ ਜੋ ਕਰੇਗਾ ਇਹੀ ਕਰੇਗਾ ਜੀ।
ਤੇ ਹੁਣ ਝਾੜੂ ਵਾਲੇ ਫਿਰ 2.5 ਸਾਲ ਹੁਣ ਇਹਨਾਂ ਦੇ ਵੀ ਹੋ ਗਏ, ਇਹਨਾਂ ਨੇ ਨਹੀਂ ਕੁਝ ਕਿਹਾ?
ਉਹ ਜੀ ਅਸੀਂ ਇਹਨਾਂ ਨੂੰ ਵੀ 2-4 ਵਾਰੀ ਜਾ ਕੇ ਮਿਲੇ ਸੀ, ਇਹ ਕਹਿੰਦੇ ਸੀ ਵੀ ਇਹ ਸਾਡਾ ਖਾਸ ਬੰਦਾ ਹੈ, ਸਾਡੀ ਪਾਰਟੀ ਸ਼ਾਮਲ ਹੋ ਗਿਆ, ਇਸ ਕਰਕੇ ਅਸੀਂ ਇਹਨੂੰ ਕੁਝ ਨਹੀਂ ਕਹਿ ਸਕਦੇ, ਜੋ ਕਰੇਗਾ ਇਹੋ ਹੀ ਕਰੇਗਾ।
ਤੁਸੀਂ ਮੈਨੂੰ ਇੱਕ ਕੁਝ ਰਿਪੋਰਟਾਂ ਦਿਖਾ ਰਹੇ ਸੀ, ਅਧਿਕਾਰੀਆਂ ਨੂੰ ਵੀ ਮਿਲੇ ਹੋ, ਕਿਹੜੇ ਕਿਹੜੇ ਅਧਿਕਾਰੀਆਂ ਤੱਕ ਤੁਹਾਡੀ ਕੋਈ ਮੈਨੂੰ ਦਿਖਾ ਸਕਦੇ ਹੋ? ਤੇ ਇੱਕ ਮੋਹਰ ਦਾ ਜ਼ਿਕਰ ਕਰਦੇ ਸੀ ਤੁਸੀਂ ਮੇਰੇ ਖਿਆਲ 'ਚ, ਹਾਂ, ਮੋਹਰ ਦਾ ਕੀ ਰੌਲਾ ਹੈ?
ਹਾਂਜੀ ਹਾਂਜੀ, ਆਹ ਮੋਹਰ ਜਿਹੜੀ ਇਹਨਾਂ ਦੀ ਜੇਲੀ ਬਣੀ ਹੋਈ ਜੀ।
ਅੱਛਾ, ਇਹ ਜਾਲੀ ਮੋਹਰ ਹੈ।
ਹਾਂਜੀ,
ਇਹ ਕਿਵੇਂ ਤੁਹਾਨੂੰ, ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇਹ ਜਾਲੀ ਆ? ਕੀ ਇਹ 'ਚ ਫਰਕ ਕੀ ਹੈ?
ਇਹ ਜੀ ਕਿਸੇ ਬੰਦੇ ਨੇ ਸਾਈਨ ਕਰਵਾਏ ਸੀ, ਸਾਡੇ ਕੋਲ ਨਹੀਂ ਆਇਆ ਸੀ, ਇਹਨਾਂ ਦੇ ਘਰੇ ਚਲਾ ਗਿਆ ਸੀ। ਸਾਡੇ ਪਿੰਡ ਤੋਂ ਇੱਕ ਮੈਂਬਰ ਹੈ ਬਲਵਿੰਦਰ ਸਿੰਘ, ਉਹ ਇਸ ਬੰਦੇ ਨੂੰ ਆਪਦੇ ਨਾਲ ਲੈ ਗਿਆ ਇਹਦੇ ਘਰੇ ਮੋਹਰ ਲਵਾਉਣ ਵਾਸਤੇ।
ਠੀਕ ਹੈ।
ਇਹ ਜਦੋਂ ਮੋਹਰ ਲਵਾ ਕੇ ਲਿਆਇਆ, ਉਸ ਬੰਦੇ ਨੇ ਸੋਚਿਆ ਵੀ ਮੈਂ ਸਾਈਨ ਤਾਂ ਜੇਲੀ ਕਰਵਾ ਲਏ ਨੇ, ਕਿਤੇ ਮੈਂ ਵੀ ਨਾਲ ਨਾ ਫਸ ਜਾਂ। ਇਹ ਫੋਟੋ ਖਿੱਚ ਕੇ ਉਸ ਬੰਦੇ ਨੇ ਸਾਨੂੰ ਭੇਜ ਦਿੱਤੀ।
ਉਸੇ ਬੰਦੇ ਨੇ ਤੁਹਾਨੂੰ ਭੇਜਤੀ। ਇਹਦੇ 'ਚ ਲਿਖਿਆ ਹੋਇਆ ਸੀਮਾ ਰਾਣੀ ਸਰਪੰਚ ਗ੍ਰਾਮ ਪੰਚਾਇਤ ਬਸਤੀ ਸੋਢੀਆਂ, ਬਰੈਕਟ 'ਚ ਲਿਖਿਆ ਜੋਗੇ ਵਾਲਾ ਬਲਾਕ ਮੱਖੂ, ਆ ਲਿਖਿਆ ਹੋਇਆ।
ਹਾਂਜੀ ਹਾਂਜੀ, ਸਾਡੀ ਮੋਹਰ 'ਚ ਇੰਨਾ ਫਰਕ ਹੈ ਜੀ, ਅਸੀਂ ਲਿਖਿਆ ਗ੍ਰਾਮ ਪੰਚਾਇਤ ਬਸਤੀ ਸੋਢੀਆਂ ਬਲਾਕ ਮਖੂ, ਅਸੀਂ ਜੋਗੇ ਵਾਲਾ ਦਾ ਕੋਈ ਵੇਰਵਾ ਹੀ ਨਹੀਂ ਰੱਖਿਆ ਸੀ ਵਿੱਚ ਜੀ।
ਤੁਹਾਡੀ ਮੋਹਰ 'ਚ ਤੇ ਇਹਦੇ 'ਚ ਕੀ ਫਰਕ? ਅੱਛਾ, ਤਾਂ ਇਹਦੇ ਉੱਤੇ ਪੈਸੇ ਪੂਸੇ ਫਿਰ ਉਹ ਵਰਤ ਰਹੇ ਆ ਪੂਰਾ ਕੋਈ?
ਹਾਂਜੀ, ਪੈਸੇ ਕਢਾ ਰਹੇ ਆ।
ਅੱਛਾ,
ਹੁਣ ਵੀ ਥੋੜ੍ਹੇ ਦਿਨ ਹੋ ਗਏ ਇਹਨਾਂ ਨੇ ਪੈਸੇ ਕਢਵਾਏ ਜੀ।
ਓਕੇ। ਤੁਹਾਨੂੰ ਕੋਈ ਪਤਾ ਨਹੀਂ, ਸਾਰਾ ਕੰਮ ਤੁਹਾਡੇ ਨਾਂ ਥੱਲੇ ਹੋ ਰਿਹਾ।
ਨਹੀਂ ਜੀ, ਅਸੀਂ BDO ਸਾਹਿਬ ਨੇ ਬੜੀ ਵਾਰੀ ਮਿਲੇ ਆ, ਉਹ ਸਾਨੂੰ ਮਖੂ ਬੁਲਾ ਲੈਂਦੇ ਸੀ ਵੀ ਆ ਜਾਓ, ਤੇ ਕਦੀ ਫਲੈਸ਼ 'ਚ ਵੜ ਜਾਂਦੇ ਸੀ, ਕਦੀ ਪਿਛਲੇ ਬੰਨੇ ਕਮਰੇ ਹੈਗੇ ਉੱਥੇ ਜਾ ਕੇ ਲੁਕ ਜਾਂਦੇ ਸੀ।
ਹਾਂ।
ਸਾਨੂੰ ਕੈਮਰਾ ਲੱਗਾ ਸੀ ਗੇਟ ਅੱਗੇ, ਉੱਥੋਂ ਵੇਖ ਲੈਂਦੇ ਸੀ ਵੀ ਆ ਗਏ ਨੇ।
ਯਾਰ ਆਪਾਂ ਸਾਰੇ ਨਾ, ਹੁਣ ਮੇਰਾ ਇੱਕ ਬਹੁਤ ਹੀ ਬੁਨਿਆਦੀ ਜਿਹਾ ਸਵਾਲ ਆ, ਵੀ ਸਾਨੂੰ ਦਿੱਕਤ ਕੀ ਆ ਬਾਈ? ਮੈਂ ਤੁਸੀਂ ਤੇ ਆਪਣੇ ਚੋਂ ਸੁਣਨ ਵਾਲੇ ਬਹੁਤ ਬੰਦੇ ਜਰਨਲ ਸਮਾਜ ਦੇ ਵਿੱਚੋਂ ਆਉਣੇ ਆ। ਜੇ ਕਿਸੇ ਨੂੰ ਇਖਤਿਆਰ ਸੰਵਿਧਾਨ ਦੇ ਵਿੱਚੋਂ ਕੋਈ ਉਹਨੂੰ ਹੱਕ ਮਿਲਿਆ ਹੋਇਆ ਹੈ, ਅਸੀਂ ਕੌਣ ਹੁੰਨੇ ਆ ਯਾਰ ਉਹ ਹੱਕ ਖੋਹਣ ਵਾਲੇ ਉਹ ਤੋਂ? ਇੱਕ ਐਸੀ ਪਰਿਵਾਰ ਨੇ ਉਹਨੂੰ ਪਿੰਡ ਦਾ ਸਰਪੰਚ ਬਣਾਇਆ ਆ, ਪਿੰਡ ਦੇ ਲੋਕਾਂ ਨੇ ਬਣਾਇਆ, ਉਹ ਕਿਹੜਾ ਧੱਕੇ ਨਾਲ ਬਣੇ ਆ? ਤੇ ਜੇ ਪਿੰਡ ਦਾ ਸਰਪੰਚ ਬਣਾਤਾ ਤੇ ਫਿਰ ਸਾਨੂੰ ਸਾਰਿਆਂ ਨੂੰ ਇਹ ਬਹੁਤ ਥਾਵਾਂ ਤੇ ਕਿਹਾ ਹੁੰਦਾ ਹੈ ਵੀ ਮੇਰੇ ਭਾਈਚਾਰੇ ਨੂੰ ਸਭ ਤੋਂ ਵੱਧ ਮਚੇਵਾ ਹੁੰਦਾ ਵੀ ਕੋਈ ਬੰਦਾ ਨਾ ਉੱਠ ਖੜੇ ਯਾਰ। ਯਾਰ ਆਹ ਚੀਜ਼ਾਂ ਬਦਲਣ ਵਾਲੀਆਂ, ਹਾਲਾਂਕਿ ਮੈਂ ਸਾਰੀਆਂ ਧਿਰਾਂ ਨੂੰ ਨਿਯੋਤਾ ਦਿੰਦਾ, ਤੁਸੀਂ ਆਪਦਾ ਪੱਖ ਰੱਖੋ ਜਿਹਨੂੰ ਵੀ ਲੱਗਦਾ। ਸਤਿ ਸ਼੍ਰੀ ਅਕਾਲ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਮਰੇਡ ਕਸ਼ਮੀਰ ਸਿੰਘ ਆ, ਮੈਂ ਸੀਪੀਆਈ ਦਾ ਜ਼ਿਲ੍ਹਾ ਸੈਕਟਰੀ ਆ।
ਠੀਕ ਹੈ ਜੀ। ਮੁੱਦਾ ਇਹਨਾਂ ਦਾ ਗੰਭੀਰ ਆ। ਇਹ ਪਿੰਡ ਦਾ ਇੱਕ ਬੰਦਾ ਇਹਨਾਂ ਦੇ ਨਾਂ ਤੇ ਸਾਰੇ ਅਧਿਕਾਰ ਵਰਤ ਰਿਹਾ। ਇਹ ਜਿਹਦੇ ਕੋਲੇ ਵੀ ਜਾਂਦੇ ਆ, ਸਰਕਾਰਾਂ ਵੀ ਬਦਲ ਗਈਆਂ, ਸਾਰਾ ਕੁਝ, ਪਰ ਪਰਨਾਲਾ ਉੱਥੇ ਦਾ ਉੱਥੇ ਆ, ਹਨਾ ਇਹਦਾ?
ਗੱਲ ਇਹ ਜੀ ਵੀ ਜਿਹੜਾ ਮਹਿਕਮਾ ਹੈ ਨਾ, ਮਹਿਕਮਾ ਵੀ ਨਾ ਰਲਿਆ।
ਹਾਂ,
ਮਹਿਕਮੇ ਨੇ ਅੱਜ ਤੱਕ ਇਹਨਾਂ ਨੂੰ ਮਤਲਬ ਕਾਰਵਾਈ ਰਜਿਸਟਰੀ ਨਹੀਂ ਕੁੜੀ ਨੂੰ ਵਿਖਾਇਆ ਵੀ ਕਿੱਥੇ ਮੀਟਿੰਗ ਹੋਈ ਆ, ਇਹਦੀ ਕੋਈ ਹਾਜ਼ਰੀ 'ਚ ਮੀਟਿੰਗ ਹੋਈ ਆ।
ਓਕੇ।
ਆ ਤੁਹਾਨੂੰ ਮੋਹਰ ਵਿਖਾਈ, ਸੀਮਾ ਰਾਣੀ ਲਿਖਿਆ ਤੇ ਸੀਮਾ ਰਾਣੀ ਇਹਦਾ ਨਾਂ ਹੈ। ਤੇ ਇਹਨੂੰ ਅੱਜ ਤੱਕ ਅਸੀਂ ਪਤਾ ਨਹੀਂ ਵੀ ਕਿੰਨੀਆਂ ਥਾਵਾਂ ਤੇ ਕਿੱਥੇ ਕਿੱਥੇ ਗਏ ਆ, ਕੋਈ ਵੀ ਸਭ ਹੱਥ ਖੜੇ ਕਰ ਦਿੰਦੇ। ਅਸੀਂ ਅਰਨ ਕੁਮਾਰ ਜੁਆਇੰਟ ਸਕੱਤਰ, ਮਤਲਬ ਜਿਹੜਾ ਪੇਂਡੂ ਵਿਕਾਸ ਦਾ ਹੈ, ਉਹਨੂੰ ਅਸੀਂ ਪੰਚਾਇਤਾਂ ਦਾ ਉਹਨੂੰ ਮਿਲ ਕੇ ਆਏ ਆ। ਉਹ ਪਹਿਲਾਂ ਕਹਿੰਦੇ ਮੈਂ ਕਾਰਵਾਈ ਕਰਾਂਗਾ, ਜਿੱਦਣ ਹੀ ਹੁਣ ਗਏ ਜੀ ਉਹ ਕਹਿੰਦੇ ਸੈਕਟਰੀ ਨੂੰ ਮਿਲ ਲਓ। ਅਸੀਂ ਇਹਨਾਂ ਨੇ ਭਗਵੰਤ ਮਾਨ ਸਾਹਿਬ ਤੱਕ, ਇਹਨਾਂ ਨੇ ਮੰਤਰੀ ਤੱਕ, ਸਾਰਾ ਰਿਕਾਰਡ ਇਹਨਾਂ ਦੇ ਕੋਲ ਆ ਵੀ ਇਹਨਾਂ ਨੇ ਪਾਇਆ। ਅੱਜ ਤੱਕ ਮੈਂ ਤਾਂ ਵੇਖ ਕੇ ਹੈਰਾਨ ਆ ਵੀ ਮੇਰੇ ਤਾਂ ਤੁਹਾਡੇ ਚੈਨਲ ਦੇ ਥਰੂ ਬੇਨਤੀ ਕਰਦਾ ਵੀ ਜੇ ਤੁਸੀਂ SC ਸਰਪੰਚ ਬਣਾਉਣੇ ਆ ਨਾ, ਤੇ ਕਾਰਡ ਚੰਡੀਗੜ੍ਹੋਂ ਹੀ ਬਣਾ ਕੇ ਤੇ ਉੱਤੇ ਮੋਹਰ ਲਾ ਕੇ ਤੇ ਉਹ ਭੇਜ ਦਿਆ ਕਰੋ, ਆਪਦੇ ਸਰਪੰਚਾਂ ਨੂੰ ਦੇ ਦਿਆ ਕਰੋ। ਪਰ ਜਿਹੜਾ ਆਹ ਕੰਮ ਕਰਨ ਡਏ ਜੇ, ਇੰਨਾ ਵੱਡਾ ਜ਼ੁਲਮ ਨਾ ਕਰੋ। ਇਹ ਮਹਿਕਮੇ ਨੇ ਅੱਜ ਤੱਕ ਰਿਕਾਰਡ ਨਹੀਂ ਪੇਸ਼ ਕੀਤਾ। 5 ਸਾਲਾਂ ਦੇ ਵਿੱਚ ਅੱਜ ਤੱਕ ਨਾ ਕੋਈ ਕਾਰਵਾਈ ਉੱਥੇ ਗਈ ਆ, ਨਾ ਕੋਈ ਚੈੱਕ ਬੁੱਕ ਉੱਥੇ ਗਈ ਆ, ਕੁਛ ਵੀ ਨਹੀਂ ਪੇਸ਼ ਕੀਤਾ ਤੇ ਮਹਿਕਮਾ ਚੁੱਪ ਕਰਕੇ ਸੁੱਤਾ ਜੀ। ਜਦੋਂ ਇਹ ਅਸੀਂ ਏਡੀ ਸਾਹਿਬ ਨੂੰ ਮਿਲੇ, ਉਹ ਕਹਿੰਦਾ ਜੀ ਮੈਂ ਕਾਰਵਾਈ ਕਰਾਂਗਾ। ਅੱਜ ਤੱਕ ਜੇ ਉਹਨੇ ਏਡੀਸੀ ਸਾਹਿਬ ਦੇ ਕਹਿਣ ਤੇ ਵੀ ਰਿਕਾਰਡ ਨਹੀਂ ਪੇਸ਼ ਹੋਇਆ, ਜੁਆਇੰਟ ਸਕੱਤਰ ਦੇ ਕਹਿਣ ਤੇ ਵੀ ਰਿਕਾਰਡ ਨਹੀਂ ਪੇਸ਼ ਹੋਇਆ, ਮਾਨ ਸਾਹਿਬ ਨੂੰ ਮਤਲਬ ਜਿਹੜਾ ਪੱਤਰ ਲਿਖਿਆ ਜੀ ਉਹ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ, ਤੇ ਤੁਸੀਂ ਦੱਸ ਦਿਓ ਵੀ ਇਹ ਵਿਚਾਰੇ ਅਸੀਂ ਜਾਣਗੇ ਕਿੱਥੇ? ਅਸੀਂ ਇਹਨਾਂ ਲਈ ਬਹੁਤ ਕੁਛ ਕਰ ਰਹੇ, ਜਿੰਨੇ ਜੋਗੇ ਹੈਗੇ ਆ ਉਦੋਂ ਜ਼ਿਆਦਾ ਕਰ ਰਹੇ ਆ, ਤੇ ਅਸੀਂ ਗਾਂਹ ਵੀ ਕੋਸ਼ਿਸ਼ ਕਰਾਂਗੇ। ਹੁਣ ਇਹ ਤਾਂ ਇੱਕ ਜਦੋਂ ਇਹ ਸਾਰੇ ਜਿੰਨੇ ਵੀ ਇਹ ਭਾਈਚਾਰਾ ਹੈ, ਜਦੋਂ ਸਾਡੇ ਨਾਲ ਹੌਲੀ ਜੁੜਨਗੇ, ਅਸੀਂ ਹੌਲੀ ਹੌਲੀ ਸਰਕਾਰ ਤੱਕ ਇਹ ਅਪੜਾਂਗੇ।
ਪਰ ਆ ਵੀ ਤਾਂ ਇਹੀ ਕਹਿ ਕੇ ਆਏ ਸੀਗੇ ਜਿਹੜੇ ਤੁਸੀਂ ਹੁਣ ਐਮਐਲਏ ਬਣਾਇਆ ਵੀ ਬਦਲਾਅ ਕਰਾਂਗੇ।
ਤੇ ਬਦਲਾਅ ਤਾਂ ਹੋਣ ਡਿਆ ਹੈ। ਦੇਖੋ, ਇਹ ਅੱਜ ਪਹਿਲੇ ਦਿਨ ਨਹੀਂ ਹੈਗਾ। ਤੁਸੀਂ ਅੱਜ ਵੇਖਿਆ ਹੋਣਾ ਵੀ ਆ ਜਿਹੜੇ ਸਾਡੇ ਕੁਲਬੀਰ ਸਾਹਿਬ ਸਾਬਕਾ MLA ਆ, ਇਹ ਬੀਜ ਤਾਂ ਇਹਨਾਂ ਦੇ ਬੀਜੇ ਆ ਤੇ ਵੱਢਣ ਵੀ ਇਹੋ ਹੀ ਡਏ ਨੇ। ਜੇ ਇਹ ਨਾ ਇਹ ਸਾਰਾ ਕੁਝ ਕਰਦੇ, ਮੇਰੀ ਉਮਰ 68 ਸਾਲ ਆ, ਮੈਂ ਅੱਜ ਤੱਕ ਚੋਣਾਂ ਬੜੇ ਪਿਆਰ ਨਾਲ ਹੁੰਦੀਆਂ। ਇਹ ਤੋਂ ਕੁਝ ਸਮਾਂ ਪਹਿਲਾਂ ਵੇਖੀਆਂ, ਕੋਈ ਕਾਗਜ਼ ਭਰ ਆਵੇ, ਕੋਈ ਨਾ, ਮਤਲਬ ਲੋਕ ਸੈਕਟਰੀ ਆਪ ਆਣ ਕੇ ਘਰੋਂ ਕਾਗਜ਼ ਲੈਂਦੇ ਹੁੰਦੇ ਸੀ ਵੀ ਭਾਈ ਤੂੰ ਕਿਹਨੂੰ ਕਿਹਨੂੰ ਤੁਸੀਂ ਮਤਲਬ ਮੈਂਬਰ ਕਿਹਨੂੰ ਬਣਾਉਣਾ, ਸਰਪੰਚ ਕਿਹਨੂੰ ਬਣਾਉਣਾ।
ਬਣਾਉਣ।
ਤੇ ਅੱਜ ਦੇਖ ਲਓ ਕੀ ਹੋਣ ਡਿਆ। ਇਹਨਾਂ ਵਿਚਾਰਿਆਂ ਨੂੰ ਕੋਈ ਨਹੀਂ ਪੁੱਛਦਾ ਜਿੰਨਾ
ਇਹ ਤਾਂ ਇਹਨਾਂ ਨੇ ਮੈਨੂੰ ਕਾਗਜ਼ ਕੁਛ ਦਿਖਾਏ ਆ ਬਾਈ, ਤੁਸੀਂ ਵੀ ਦਿਖਾ ਸਕਦੇ ਹੋ, ਤੁਸੀਂ ਮੈਨੂੰ ਪਹਿਲਾਂ ਕਾਗਜ਼ ਦਿਖਾਏ ਸੀ। ਨਰੇਗਾ ਦੀ ਦਿਹਾੜੀ ਉਹੀ ਬੰਦਾ ਹਨਾ ਆਪਦੇ ਨਾਂ ਤੇ ਪਾ ਰਿਹਾ, ਤੇ ਉਹਦਾ ਭਰਾ ਕਿੱਥੇ ਰਹਿੰਦਾ ਉਹ ਤੁਸੀਂ?
ਉਹ ਕੈਨੇਡਾ ਰਹਿੰਦਾ ਜੀ।
ਅੱਛਾ, ਕੈਨੇਡਾ ਰਹਿੰਦੇ ਆ, ਉਹਦੇ ਭਰਾ ਦੇ ਨਾਂ ਤੇ ਵੀ ਦਿਹਾੜੀ ਪਾਈ ਰੱਖੀ ਹੈ ਨਰੇਗਾ ਦੀ।
ਹਾਂਜੀ ਹਾਂਜੀ, ਉਹਦੇ ਨਾਂ ਤੇ ਵੀ ਦਿਹਾੜੀ ਪਾਈ ਰੱਖੀ ਹੈ।
ਦਿਖਾਓਗੇ ਤੁਸੀਂ ਮੈਨੂੰ ਭਾਲ ਕੇ ਕਿੱਥੇ ਦਿਖਾਇਆ ਸੀਗਾ ਉਹ?
ਉਹਦੇ ਨਾਂ ਤੇ ਸਰਕਾਰੀ ਕਮਰਾ ਵੀ ਆਇਆ ਹੋਇਆ ਜੀ।
ਸਰਕਾਰੀ ਕਮਰਾ ਮਤਲਬ?
ਜੀ ਜੀ, ਸਰਕਾਰੀ ਜਿਹੜੇ ਸਰਕਾਰ ਦਿੰਦੀ ਕਮਰੇ ਗਰੀਬਾਂ ਨੂੰ।
ਜਿਹੜੇ ਸਰਕਾਰ ਬਣਾਉਂਦੀ ਆ।
ਅੱਛਾ, ਜਿਹੜਾ ਉਹ ਘਰ ਦੇ ਪੈਸੇ ਦਿੰਦੇ ਆ, ਕਮਰਾ ਬਣਾਉਣ ਦੇ ਪੈਸੇ ਦਿੰਦੇ ਆ, ਠੀਕ ਆ।
ਜੀ ਜੀ, ਹਾਂਜੀ ਹਾਂਜੀ ਹਾਂਜੀ।
ਅੱਛਾ, ਉਹ ਕਿੰਨੇ ਪੈਸੇ ਆਉਂਦੇ ਹੁੰਦੇ ਵੈਸੇ?
ਉਹ ਕਹਿੰਦੇ ਕਿ 1,20,000 ਰੁਪਏ ਦਿੰਦੇ ਜੀ।
ਅੱਛਾ, ਤੇ ਉਹਨਾਂ ਕੋਲੇ ਕੁਝ ਹੈ ਨਹੀਂ ਜਿਹੜੇ ਤਾਂ ਇਸ ਨਾਂ ਤੇ ਉਹਨਾਂ ਨੇ ਕਮਰੇ ਦੇ ਪੈਸੇ ਲਏ ਆ?
ਹਾਂਜੀ। ਪਤਾ ਨਹੀਂ ਜੀ, ਇਹ ਤਾਂ ਹੁਣ ਮੁਲਾਜ਼ਮਾਂ ਨੂੰ ਪਤਾ ਹੈ, ਜਿਹੜੇ ਮਹਿਕਮੇ ਦੇ ਮੁਲਾਜ਼ਮ ਹੈ ਜੀ।
ਨਹੀਂ, ਮੇਰੇ ਕਹਿਣ ਦਾ ਮਤਲਬ ਆ ਕੋਈ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਜਿਹੜਾ ਉਹਨਾਂ ਲਈ ਆ। ਹਾਂਜੀ, ਅੱਛਾ, ਕੋਠੀ ਪਾਈ ਹੋਈ ਆ, ਫਿਰ ਵੀ ਉਹਨਾਂ ਨੂੰ ਕਮਰੇ ਦੇ ਪੈਸੇ ਆਏ ਆ।
ਕੋਠੀ ਪਾਈ ਆ। ਹਾਂਜੀ ਹਾਂਜੀ।
ਹੈਂ, ਦਿਖਾਇਓ ਮੈਨੂੰ ਮਾੜਾ, ਫਰੋਲੋ, ਕੋਈ ਗੱਲ ਨਹੀਂ, ਮੈਂ ਲੈ ਲਓ ਟਾਈਮ ਜਿੰਨਾ ਲੈਣਾ, ਮੈਂ ਉਹਨੇ ਅੰਕਲ ਨਾਲ ਹੋਰ ਹੋਰ ਗੱਲਾਂ ਕਰ ਲੈਣਾ ਗਾ। ਤੇ ਇੱਕ ਹੋਰ ਪੈਸੇ ਤੁਸੀਂ ਨਰੇਗਾ ਵਾਲੇ ਦਿਖਾਉਂਦੇ ਸੀ, ਉਹ 13-13 ਹਜ਼ਾਰ ਕਿਹਦਾ ਆਇਆ ਵਾ ਉਹ? ਕੋਈ ਨਹੀਂ, ਮੈਨੂੰ ਪਤਾ ਬਾਈ ਟਾਈਮ ਲੱਗ ਜਾਂਦਾ, ਕੋਈ ਦਿੱਕਤ ਨਹੀਂ, ਤੁਸੀਂ ਆਰਾਮ ਨਾਲ ਦੇਖ ਲਓ ਜਿੱਥੇ ਵੀ ਦੇਖਣਾ। ਨਹੀਂ ਤਾਂ ਮੈਂ ਦੇਖੇ ਸੀਗੇ, ਆਹ ਪਿਆ 13,000 ਵਾਲਾ ਫਾਰਮ। ਇਹ ਕੌਣ ਹੈ? ਹਰਜਿੰਦਰ ਸਿੰਘ ਸਨ of Harbans Singh, ਇਹਨਾਂ ਨੂੰ 13,450 ਰੁਪਏ ਆਏ ਹੋਏ ਆ। ਇਹ ਕਾਹਦੇ ਚ ਆਏ ਆ ਇਹਨਾਂ ਨੂੰ? ਨਰੇਗਾ ਚ?
ਇਹ ਜੀ ਮਨਰੇਗਾ ਦੇ ਵਿੱਚ ਆਏ ਜੀ।
ਹਾਂ, ਨਰੇਗਾ.nic.in ਤੋਂ ਇਹਨਾਂ ਨੂੰ ਆਏ ਹੋਏ ਆ। ਹਾਂਜੀ।
ਜੀ, ਤੇ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਦਾ ਕਿਸੇ ਦਾ 1500 ਆਇਆ ਤੇ ਕਿਸੇ ਦਾ 1800 ਆਇਆ।
ਨਹੀਂ, ਇਹ ਕੌਣ ਆ ਬੰਦੇ, ਕੌਣ ਆ ਇਹ?
ਇਹ ਸਾਡੇ ਪਿੰਡ ਤੋਂ ਹੀ ਹੈ ਜੀ।
ਅੱਛਾ, ਇਹ ਕੰਮ ਨਹੀਂ ਕਰਦੇ ਨਰੇਗਾ 'ਚ?
ਨਹੀਂ ਜੀ, ਇਹ ਕੰਮ ਬਿਲਕੁਲ ਨਹੀਂ ਕਰਦੇ ਸੀ।
ਆ ਤੇ ਦੂਸਰਾ ਨਾਮ ਹਰਪ੍ਰੀਤ ਕੌਰ, ਇਹ ਪਤਾ ਨਹੀਂ ਹੁਣ ਸਨ ਆਫ ਆ ਜਾਂ ਵਾਈਫ ਆਫ ਆ ਹਰਜਿੰਦਰ ਸਿੰਘ।
ਹਾਂਜੀ।
ਅੱਛਾ, ਇਹਨਾਂ ਦੀ ਹੀ ਪਤਨੀ ਹੈ, ਹਰਜਿੰਦਰ ਸਿੰਘ ਦੀ ਪਤਨੀ ਹੈ।
ਜੀ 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 ਹਾਂਜੀ।
ਇਹਨੂੰ ਵੀ 13,450 ਆਏ ਵੇ। ਇਹ ਕੀ ਹਿਸਾਬ?
ਇਹ ਹਿਸਾਬ ਫਿਰ ਜੇਲੀ ਹਾਜ਼ਰੀਆਂ ਲਾ ਰਹੇ ਜੀ।
ਮਤਲਬ ਇਹ ਤਾਂ ਸ਼ਰੇਆਮ ਹੀ ਧੱਕਾ ਹੀ ਹੈ, ਬੰਦੇ ਕੰਮ ਨਹੀਂ ਕਰ ਰਹੇ ਤੇ ਉਹਨਾਂ ਦੇ ਨਾਂ ਤੇ ਨਰੇਗਾ ਦੇ ਪੈਸੇ ਆਈ ਜਾਂਦੇ।
ਦੇਖੋ ਜੀ, ਮਖੂ ਬਲਾਕ ਦੀ ਤੁਹਾਡੇ ਚੈਨਲ ਦੇ ਅਸੀਂ ਥਰੂ
ਹੂੰ ਹੂੰ
ਮਤਲਬ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਮਹੂ ਬਲਾਕ ਦੀ ਇਨਕੁਆਰੀ ਕਰਾ ਲਓ।
ਹੂੰ
ਕੋਈ ਵੀ ਸਰਪੰਚ ਜਿਹੜਾ ਭਾਵੇਂ ਉਹ SC ਆ ਭਾਵੇਂ ਜਨਰਲ ਆ, ਉਹ ਬਚਿਆ ਹੀ ਨਹੀਂਗਾ, ਸਾਰੇ ਪਰਿਵਾਰ ਦੇ ਉਹਨੇ ਕਾਰਡ ਬਣਾਏ। ਤੇ ਜਿਹੜੇ ਗਰੀਬ ਨੇ ਵਿਚਾਰੇ, ਜਿਨ੍ਹਾਂ ਵਾਸਤੇ ਇਹ ਸਹੂਲਤ ਆਈ ਆ, ਨਾ ਉਹ ਕੋਈ ਬੰਦਾ ਕੰਮ ਕਰਦਾ।
ਕੁਛ ਨਹੀਂ ਕਰਦਾ। ਸਾਡੇ ਪਿੰਡ ਰਾਈਆਂ ਵਾਲੇ ਬਹੁਤ ਰੌਲਾ ਪਿਆ ਇਸੇ ਗੱਲ ਤੋਂ ਹੀ ਵੀ ਜਿਹੜੇ ਬੰਦਿਆਂ ਨਾਲ ਪੈਸੇ ਪਾਏ ਉਹਨੇ ਕਢਾ ਲਏ, ਉਹ ਕਹਿੰਦੇ ਤੁਸੀਂ ਸਾਡੇ ਨਾਲ ਪੈਸੇ ਕਿਉਂ ਪਾਏ ਨੇ। ਇਹ ਤਾਂ ਬੜਾ ਵੱਡਾ ਘਪਲਾ ਹੈ, ਬਹੁਤ ਵੱਡਾ ਘਪਲਾ ਹੈ ਜੇ।
ਇੱਕ ਮਿੰਟ ਅੰਕਲ, ਸੌਰੀ, ਮੈਂ ਮਾੜਾ ਜਿਹਾ- ਹਾਂਜੀ, ਕਿਵੇਂ ਜੀ? ਕਿਹੜਾ ਹੈਗਾ?
ਇਹ ਹੈਗਾ ਜੀ ਰਾਮ ਸਿੰਘ ਗੁਰਮੀਤ ਸਿੰਘ।
ਰਾਮ ਸਿੰਘ ਸਨ of Gurmeet Singh, ਹਾਂ, ਮੇਲ। ਆ ਇਹ ਕੀ ਹੈ? ਚਲੋ
ਇਹ ਪਤਾ ਨਹੀਂ ਜੀ, ਇਹਨਾਂ ਦਾ ਕੋਈ ਕੋਟ ਵਰਲਡੀ ਹੁੰਦਾ ਮਹਿਕਮੇ ਦਾ ਜੀ।
ਓਕੇ, ਠੀਕ ਹੈ, ਮਹਿਕਮੇ ਦਾ ਕੋਈ ਕੋਡ ਵਰਡ।
ਇਹਦਾ ਵੀ ਸਰਕਾਰੀ ਕਮਰਾ ਆਇਆ ਹੈ ਜੀ।
ਅੱਛਾ, ਇਹਨਾਂ ਨੂੰ ਸਰਕਾਰੀ ਕਮਰਾ ਹੈ।
ਜੀ ਜੀ, ਇਹਦੇ 1,20,000 ਜੀ।
ਕਿੰਨੇ ਕੁ ਰੁਪਈਏ ਆਉਂਦੇ ਹੁੰਦੇ ਆ ਸਰਕਾਰੀ? ਮਤਲਬ ਇਹ ਤਾਂ ਖਾਸਾ ਕੰਮ ਉਲਝਿਆ ਹੋਇਆ ਤੁਹਾਡਾ ਤਾਂ। ਮਤਲਬ ਫਿਰ ਜਿਹੜੇ ਬੰਦਿਆਂ ਦੀ ਐਲੀਜੀਬਿਲਟੀ ਨਹੀਂ ਬਣਦੀ, ਸਭ ਕੁਝ ਉਹਨਾਂ ਕੋਲੇ ਘਰ ਆ, ਪਹਿਲਾਂ ਉਹਨਾਂ ਦੇ ਨਾਂ ਤੇ ਪੈਸੇ ਆ ਰਹੇ ਆ, ਤੇ ਇਹਦੇ ਲਈ ਰਿਕਮੈਂਡ ਸਰਪੰਚ ਕਰਦਾ, ਤੁਸੀਂ ਰਿਕਮੈਂਡ ਕੀਤਾ ਨਹੀਂ, ਤੁਹਾਡੇ ਨਾਂ ਤੇ ਰਿਕਮੈਂਡ ਸਾਰਾ ਕੁਝ ਹੋਈ ਜਾਂਦਾ।
ਨਹੀਂ ਜੀ। ਹਾਂਜੀ, ਇਹ ਜਾਅਲੀ ਮਤੇ ਪਾ ਕੇ ਇਹ ਕਮਰੇ ਵੀ ਇਹਨਾਂ ਨੇ ਪੈਸੇ ਵੀ ਪਵਾ ਲਏ ਸੀ ਖਾਤੇ 'ਚ।
ਫਿਰ ਮੈਨੂੰ ਤਾਂ ਸਿੱਧਾ ਸਿੱਧਾ ਹੀ ਲੱਗਦਾ ਵੀ ਤੁਹਾਡੇ ਕੇਸ ਦੇ ਵਿੱਚ ਦੋਨੇ ਪਾਰਟੀਆਂ ਐ ਮਿਲ ਕੇ ਤੁਹਾਨੂੰ ਖਰਾਬ ਕਰ ਰਹੀਆਂ। ਤੁਹਾਡੀ ਨਜ਼ਰ 'ਚ ਤਾਂ ਨਾ ਆਪ ਦਾ ਵੀ ਉਨਾ ਹੀ ਕਸੂਰ ਆ, ਕਾਂਗਰਸ ਦਾ ਵੀ ਉਨਾ ਹੀ ਕਸੂਰ ਨਿਕਲਦਾ।
ਸਹੀ ਗੱਲ ਹੈ ਜੀ। ਦੇਖੋ ਜੀ, ਮਾੜਿਆਂ ਦਾ ਜਿਹੜੇ ਗਰੀਬ ਲੋਕ ਨੇ, ਇਹਨਾਂ ਦੀ ਸੁਣਵਾਈ ਫੇਰ ਹੀ ਹੋ ਸਕਦੀ ਜੇ ਸਰਕਾਰ ਉੱਤੇ ਫੇਰ ਰਵੇ। ਜੇ ਵੇਖੋ ਸਰਕਾਰ ਜਦੋਂ ਮਤਲਬ ਵੋਟਾਂ ਪਾਉਂਦੇ ਆ, ਇਹ ਸਾਨੂੰ ਹਰ ਵਾਰੀ ਆਂਦੇ ਆ ਵੀ ਇਹ ਤੁਹਾਡੀ ਸਰਕਾਰ ਆ, ਤੇ ਜਦੋਂ ਇਹ ਵੋਟਾਂ ਪੈ ਜਾਂਦੀਆਂ 5 ਸਾਲਾਂ ਬਾਅਦ ਅੱਜ ਤੱਕ ਕੋਈ ਬੰਦਾ ਵਿਖਾ ਦੇ ਵੀ ਕਿਤੇ ਵੀ ਕਿਸੇ MLA ਨੇ ਮਤਲਬ ਸਾਡੀ ਜਿਹੜੀ ਆ ਗ੍ਰਾਮ ਸਭਾ ਦੀ ਕਿਤੇ ਮੀਟਿੰਗ ਕਰਵਾਈ ਹੋਵੇ, ਕਿਸੇ ਨੂੰ ਪੁੱਛਿਆ ਹੋਵੇ, ਬਸ ਇਹੋ ਜਿਹੇ
ਉਹਨਾਂ ਨੂੰ ਆਪਣੀ ਗ੍ਰਾਮ ਸਭਾ ਦਾ ਪਤਾ ਹੋਣਾ ਕਨਸੈਪਟ ਵੀ ਗ੍ਰਾਮ ਸਭਾ ਦਾ ਮਤਾ ਕੀ ਹੁੰਦਾ। ਤੁਸੀਂ ਐਮਐਲਏ ਨੂੰ ਖੜਾ ਕੇ ਪੁੱਛ ਲਓ, ਮੈਂ ਗਾਰੰਟੀ ਕਰਦਾ। ਉਹ ਪੱਤਰਕਾਰ ਹਮੀਰ ਸਿੰਘ ਸਾਡਾ ਭਾਈਚਾਰੇ ਚੋਂ ਨੇ, ਉਹ ਪਿੱਟ ਪਿੱਟ ਸਾਰਿਆਂ ਨੂੰ ਮਰ ਗਏ। ਉਹ ਭਰਾਈ ਗ੍ਰਾਮ ਸਭਾ ਦਾ ਤੁਸੀਂ ਮਤੇ ਬਾਰੇ ਸਮਝ ਲਓ, ਇਹ ਕਾਨੂੰਨ ਨੂੰ ਹੀ ਪੜ੍ਹ ਲਓ, ਇਹਨਾਂ ਨੇ ਕੀ ਸੁਆਹ ਪੜਿਆ ਮੈਨੂੰ। ਮਤਲਬ ਅੰਕਲ ਤੁਸੀਂ ਤਾਂ ਬਾਹਲੀ ਵੱਡੀ ਗੱਲ ਕਰੀ ਜਾਂਦੇ ਹੋ, ਇਹਨਾਂ ਨੂੰ ਇੰਨਾ ਨਹੀਂ ਪਤਾ ਐਮਐਲਏ ਉਮਐਲਏ ਨੂੰ ਆਪਣਿਆਂ ਨੂੰ।
ਵੀ ਗ੍ਰਾਮ ਸਭਾ ਕੀ ਆ।
ਹਾਂ, ਨਹੀਂ ਪਤਾ, ਤੁਸੀਂ ਪੁੱਛ ਲਓ, ਮੈਂ ਤਾਂ ਸਾਰਾ ਦਿਨ ਵਿਚਰਦਾ, ਤੁਸੀਂ ਵੀ ਸਾਡੇ ਨੂੰ ਵੱਧ ਵਿਚਰੇ ਵੇ ਹੋ। ਅੱਛਾ, ਕੋਈ ਧਮਕੀ ਵੀ ਜਾਂ ਕੁਝ ਹੋਰ ਤੁਹਾਨੂੰ ਉਸ ਧਿਰ ਵੱਲੋਂ? ਹਾਂਜੀ,
ਧਮਕੀ ਦਿੱਤੀ ਗਈ ਜੀ ਮੈਨੂੰ ਵੀ।
ਤੁਹਾਨੂੰ ਧਮਕੀ ਦਿੱਤੀ ਕਿ ਤੁਹਾਡਾ ਕੀ ਬਾਈ?
ਹਾਂਜੀ, ਕੁਲਤਾਰ ਸਿੰਘ ਜੀ, ਇਹ ਮੇਰੇ ਚਾਚੇ ਦਾ ਮੁੰਡਾ ਜੀ।
ਅੱਛਾ ਅੱਛਾ, ਤੁਹਾਡਾ, ਹਾਂ, ਇੱਕ ਪਰਿਵਾਰ, ਠੀਕ ਹੈ।
ਹਾਂਜੀ, ਗੁਆਂਢ ਹੀ ਆ ਸਾਡੇ ਜੀ।
ਤੁਹਾਨੂੰ ਕੀ ਕਿਹਾ ਗਿਆ ਬਾਈ?
ਮੈਨੂੰ ਇਸ ਤਰ੍ਹਾਂ ਜੀ, ਮੈਂ ਇਹਨਾਂ ਦੇ ਘਰੋਂ ਪਾਣੀ ਲਿਜਾ ਰਿਹਾ ਸੀ ਤੇ ਮੈਨੂੰ ਉਧਰੋਂ ਗੱਡੀ ਲੈ ਕੇ ਆਇਆ, ਉੱਥੇ ਤਾਰ ਦਾ ਰੌਲਾ ਪੈ ਗਿਆ ਸੀ, ਲੱਕੜ ਟੁੱਟ ਗਈ ਸੀ ਤੇ ਤਾਰ ਅਸੀਂ ਆਪਦੀ ਲਾਹ ਲਈ।
ਹਾਂ, ਹੂੰ,
ਉਹਨਾਂ ਦੀ ਜਿਹੜੇ ਗੁਆਂਢੀ ਸੀਗੇ ਜਿਨ੍ਹਾਂ ਦੇ ਮਗਰ ਆਏ ਆ, ਉਹ ਉਹਨਾਂ ਨੂੰ ਕਹਿੰਦਾ ਵੀ ਕੀ ਰੌਲਾ ਕੀ ਆ, ਤੇ ਮੈਂ ਉੱਥੇ ਖੜਾ ਸੀ ਬੰਦਿਆਂ ਦੇ ਵਿੱਚ ਹੀ, ਤੇ ਮੇਰੇ ਇੱਕ ਤਾਂ ਪੈਰਾਂ ਦੇ ਵਿੱਚ ਗੋਲੀ ਮਾਰੀ।
ਅੱਛਾ,
ਹਾਂਜੀ, ਤੇ ਨਾਲੇ ਮੇਰੇ ਲੱਫੜ ਮਾਰਿਆ। ਮੈਂ ਕਿਹਾ ਗੱਲ ਕੀ ਆ? ਕਹਿੰਦਾ ਤੁਸੀਂ ਸਰਪੰਚੀ ਦਾ ਕੰਮ ਨਹੀਂ ਚੱਲਣ ਦਿੰਦੇ। ਮੈਂ ਕਿਹਾ ਤੂੰ ਸਰਪੰਚ ਆ, ਕਰੋੜਾਂ ਰੁਪਈਏ ਤੂੰ ਕਢਾ ਕੇ ਖਾ ਗਿਆ, ਅਸੀਂ ਖਾਧੇ ਆ?
ਹੂੰ ਹੂੰ।
ਅਸੀਂ ਨਾ ਤੈਨੂੰ ਕਹੀਏ ਤੇ ਕੌਣ ਕਵੇ? ਇੰਨੀ ਗੱਲ ਤੋਂ ਹੀ ਬਸ ਨਾ।
ਉਹ ਜੀ ਧਮਕੀ ਇਹੋ ਹੀ ਦਿੰਦਾ ਕਿ ਜ਼ਿਆਦਾ ਆਪਦੀ ਦਰਖਾਸਤਾਂ ਵਾਪਸ ਲੈ ਲਓ, ਨਹੀਂ ਤੇ ਤੁਹਾਨੂੰ ਮੈਂ ਮਾਰ ਦਿਆਂਗਾ। ਜਿਸ ਦਿਨ ਇਹਦੇ ਤੇ ਗੋਲੀ ਚਲਾਈ 18 ਤਰੀਕ ਨੂੰ ਜੀ, ਉਸ ਦਿਨ ਇਹ ਗੱਲ ਕਹਿੰਦਾ ਸੀ ਵੀ ਮੈਂ ਇਹ ਪਿਓ ਪੁੱਤਰ ਰਹਿੰਦੇ ਨੇ ਦੋਵੇਂ, ਕਹਿੰਦਾ ਸੀ ਨਾ ਮੈਂ ਇਹਨਾਂ ਨੂੰ ਛੱਡਣਾ ਤੇ ਨਾ ਮੈਂ ਸਾਡਾ ਨਾਂ ਲਿਆ ਵੀ ਇਹਨਾਂ ਦਾ ਪਰਿਵਾਰ ਛੱਡਣਾ ਹੈ, ਜੇ ਦਰਖਾਸਤਾਂ ਵਾਪਸ ਨਾ ਲਈਆਂ ਤਾਂ।
ਦੇਖੋ ਬਈ, ਆਪਣੀ ਜ਼ਿੰਦਗੀ ਦਾ ਇੱਕ ਸਿੱਧਾ ਜਿਹਾ ਹਿਸਾਬ ਆ, ਗੱਲਾਂ ਦੋ ਹੁੰਦੀਆਂ, ਇੱਕ ਧਿਰ ਸਹੀ ਹੁੰਦੀ ਆ, ਇੱਕ ਗਲਤ ਹੁੰਦੀ ਆ।
ਇਹ ਹੋ ਸਕਦਾ ਹੁੰਦਾ ਵੀ ਬਹੁਤ ਕੇਸਾਂ ਦੇ ਵਿੱਚ ਇੱਕ ਧਿਰ ਦਾ ਕਸੂਰ 60% ਹੋਵੇ, ਇੱਕ ਦਾ 40 ਹੋਵੇ, ਪਰ ਐ ਨਹੀਂ ਹੁੰਦਾ ਵੀ ਦੋਨੇ ਧਿਰਾਂ ਜਾਂ ਤਾਂ ਜਮਾਂ ਹੀ ਸਹੀ ਹੋਣ ਜਾਂ ਜਮਾਂ ਗਲਤ ਹੋਣ। ਜੇ ਸਪਸ਼ਟ ਆਪਾਂ ਨੂੰ ਦਿਸ ਰਿਹਾ ਵੀ ਇਸ ਪਰਿਵਾਰ ਨੂੰ ਇੰਨਾ ਤਾਂ ਹੱਕ ਹੈਗਾ ਕਿ ਇਹਨਾਂ ਨੂੰ ਰਿਕਾਰਡ ਮਿਲ ਜੇ, ਪ੍ਰਸ਼ਾਸਨ ਇਹਨਾਂ ਦੀ ਗੱਲ ਸੁਣੇ, ਤੇ ਇਹਨਾਂ ਦੀ ਥਾਂ ਤੇ ਯਾਰ 5 ਸਾਲ ਲੰਘ ਗਏ, ਕੱਲ੍ਹ ਨੂੰ ਕੋਈ ਇਨਕੁਆਇਰੀ ਖੁੱਲ ਗਈ, ਇਹ ਕੀ ਕਰਨਗੇ? ਤੇ ਕੀ ਫਿਰ ਇਹ ਬਦਲਾਅ ਆਇਆ? ਤੇ ਕੀ ਪਹਿਲੇ ਆਹ ਜਿਹੜੇ ਕੁਲਬੀਰ ਜੀ ਰਾਜ ਹਸਪਤਾਲ ਦੇ ਵਿੱਚ ਪਏ ਆ, ਇਹਨਾਂ ਦੇ ਫਿਰ ਕੀ ਆਪਦੇ ਫਿਰ ਬੀਜੇ ਕੰਡੇ ਨਹੀਂ ਚੁਗ ਰਹੇ? ਬਾਕੀ ਤੁਸੀਂ ਸੋਚਣਾ, ਪਰ ਮੈਂ ਇੱਕ ਕਮਿਊਨਿਟੀ ਵਾਈਜ਼ ਇੱਕ ਯਾਰ ਸਿੱਧਾ ਕਹਿਣਾ, ਕਿਰਪਾ ਕਰਕੇ ਜਿਹੜਾ ਵੀ ਸੰਵਿਧਾਨਕ ਹੱਕ ਜਿਸ ਵੀ ਸਮਾਜ ਨੂੰ ਮਿਲਿਆ ਹੋਇਆ ਹੈ, ਕਿਸੇ ਦੀ ਕੋਈ ਦੇਸ਼ ਦੇ ਵਿੱਚ ਔਕਾਤ ਨਹੀਂ ਹੈ ਕਿ ਉਹ ਕਿਸੇ ਵਰਗ ਤੋਂ ਉਹਦਾ ਹੱਕ ਖੋਹਣ ਦੀ ਕੋਸ਼ਿਸ਼ ਕਰੇ। ਬਾਕੀ ਤੁਹਾਡੇ ਆਪਦੇ ਵਿਚਾਰ ਨੇ। ਧੰਨਵਾਦ।